ਇਸ ਤਰ੍ਹਾਂ ਅਕਸਮਾਤ ਨਿਧਨ ਹੋ ਗਿਆ ਜੀ, ਫਿਰ ਚਰਨਜੀਤ ਅਹੂਜਾ ਜੀ ਦਾ ਹੋ ਗਿਆ, ਹੁਣ ਇਹ ਸਾਡਾ ਯੰਗ ਬੱਚਾ, ਇੰਨਾ ਸੋਹਣਾ ਸੁਨੱਖਾ ਸਿੰਗਰ ਵੀ ਤੇ ਐਕਟਰ ਵੀ, ਬਹੁਤ ਘਾਟਾ ਪਿਆ ਹੈ। ਔਰ ਇਸ ਵੇਲੇ ਮੈਂ ਮੀਡੀਆ ਨੂੰ ਵੀ ਇਹ ਕਹਾਂਗਾ ਕਿ ਥੋੜੀ ਜਿਹੀ ਸੰਵੇਦਨਸ਼ੀਲਤਾ ਦਿਖਾਣ, ਬਜਾਏ ਇਹਦੇ ਕਿ ਇਸ ਤਰ੍ਹਾਂ ਸਾਨੂੰ ਛੇੜ ਕੇ, ਸਾਡੇ ਹੰਝੂ ਦੇਖ ਕੇ ਤੁਸੀਂ ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਵਧਾਓ। ਇਹ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਇਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ, ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ, ਉਹਦਾ ਅਫਸੋਸ ਹੈ। ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ, ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ, ਉਹਨਾਂ ਦੀ ਮਦਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਮਤਲਬ ਜਿਹਨੂੰ ਅਸੀਂ ਕਦੀ ਵੀ ਘਾਟੇ ਨੂੰ ਪੂਰਾ ਨਹੀਂ ਕਰ ਸਕਦੇ। ਇਹ ਉਹੋ ਜਿਹਾ ਸਮਾਂ ਹੈ। ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀਗੇ, ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਸੀਗੇ, ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ, ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ। ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਹਾਂ ਕਿ ਮਹਾਰਾਜ ਤੁਸੀਂ ਇਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ।
ਠੀਕ ਹੈ ਜੀ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਵੱਡਾ ਘਾਟਾ ਪਿਆ ਤਾਂ ਹਰ ਕੋਈ ਅੱਖ ਨਮ ਨਜ਼ਰ ਆ ਰਹੀ ਹੈਗੀ ਹੈ, ਜਿਵੇਂ ਕਿ ਬੀ ਐਨ ਸ਼ਰਮਾ ਖੁਦ ਜਿਹੜਾ ਕਿ ਪਰਿਵਾਰ ਨਾਲ ਮਿਲ ਕੇ ਆਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਔਖੀ ਘੜੀ ਦੇ ਵਿੱਚ ਪਰਿਵਾਰ ਨੂੰ ਹਮਦਰਦੀ ਦੀ ਲੋੜ ਹੈ, ਪਰਿਵਾਰ ਨੂੰ ਜਿਹੜਾ ਕਿ ਸਹਾਰਾ ਦਿੱਤੇ ਜਾਣ ਦੀ ਲੋੜ ਹੈਗੀ ਹੈ, ਜਿਨ੍ਹਾਂ ਦਾ ਇੱਕ ਨੌਜਵਾਨ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਹੈਗਾ। ਸੋ ਕਾਫੀ ਜ਼ਿਆਦਾ ਜਿਹੜਾ ਕੀ ਹੈ ਜਿਹੜਾ ਕਿ ਕਹਿ ਸਕਦੇ ਆ ਪਰਿਵਾਰ ਦੇ ਇਸ ਨੌਜਵਾਨ ਪੁੱਤ ਦੇ ਜਾਣ ਦੇ ਨਾਲ ਜਿੱਥੇ ਪਰਿਵਾਰ ਨੂੰ ਵੱਡਾ ਕਦੇ ਨਾ ਪੂਰਾ ਹੋਣ ਵਾਲਾ ਸਦਮਾ ਲੱਗਿਆ, ਘਾਟਾ ਪਿਆ ਹੈਗਾ, ਤਾਂ ਉਧਰ ਦੂਜੇ ਪਾਸੇ ਜਿਹੜਾ ਕਿ ਹੁਣ ਪਰਿਵਾਰ ਨੂੰ ਮਿਲਣ ਦੇ ਲਈ ਵੱਖ-ਵੱਖ ਜਿਹੜੇ ਕਿ ਨਾਮਵਰ ਗਾਇਕ ਹੈਗੇ ਨੇ, ਕਲਾਕਾਰ ਹੈਗੇ ਨੇ, ਉਹ ਵੀ ਇੱਥੇ ਪਹੁੰਚ ਰਹੇ ਨੇ।
ਹੋਈ ਹੈ ਜੀ ਇਹ। ਸੋ ਪਿਛਲੇ ਕਿੰਨੇ ਦਿਨਾਂ ਤੋਂ ਰਾਜਵੀਰ ਜੇਰੇ ਇਲਾਜ ਸੀ ਇਸ ਹਸਪਤਾਲ ਦੇ ਵਿੱਚ। ਆਪਾਂ ਸਾਰੇ ਆਸਵੰਦ ਸੀਗੇ ਕਿ ਸਾਰੇ ਲੋਕ ਅਰਦਾਸਾਂ ਕਰਦੇ ਸੀਗੇ, ਦੁਆਵਾਂ ਕਰਦੇ ਸੀ, ਪ੍ਰਾਰਥਨਾਵਾਂ ਕਰਦੇ ਸੀਗੇ। ਬੜਾ ਸੁਭਾਵਨਾ ਭਰਪੂਰ ਨੌਜਵਾਨ ਸੀ ਸਾਡਾ ਉਹ, ਜਿਹਤੋਂ ਬਹੁਤ ਵੱਡੀਆਂ ਉਮੀਦਾਂ ਸੀਗੀਆਂ। ਛੋਟੀ ਉਮਰ ਦੇ ਵਿੱਚ ਉਹਦਾ ਚਲੇ ਜਾਣਾ ਸਾਡੇ ਜਿਹੜਾ ਕਲਾਕਾਰ ਪਰਿਵਾਰ ਹੈ ਇਹਦੇ ਲਈ ਬੜੇ ਦੁੱਖ ਦੀ ਖਬਰ ਹੈ, ਦੁੱਖ ਦੀ ਘੜੀ ਹੈ ਇਹ ਇਸ ਟਾਈਮ, ਕਿਉਂਕਿ ਅਸੀਂ ਹਜੇ ਪਿਛਲੇ ਦੁੱਖਾਂ ਚੋਂ ਨਹੀਂ ਸੀ ਉੱਭਰੇ। ਇਹ ਸਾਲ ਸਾਡੇ ਲਈ ਬਹੁਤ ਮੰਦਭਾਗਾ ਹੋਇਆ ਕਿ ਇਸ ਸਾਲ ਵਿੱਚ ਸਾਡੀਆਂ ਵੱਡੀਆਂ ਸ਼ਖਸੀਅਤਾਂ ਸਾਡੇ ਕੋਲ ਇੱਕ ਇੱਕ ਕਰਕੇ ਹੱਥਾਂ ਚੋਂ ਕਿਰਦੀਆਂ ਜਾਂਦੀਆਂ ਨੇ। ਪਰ ਰਾਜਵੀਰ ਬਾਰੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਫੈਮਿਲੀ ਨੂੰ ਵੀ ਉਹਦੀ ਲੋੜ ਸੀ ਜਿੱਥੇ, ਤੇ ਉੱਥੇ ਸਮਝਦੇ ਹਾਂ ਕਿ ਸਾਡੀ ਇੰਡਸਟਰੀ ਨੂੰ ਬਹੁਤ ਵੱਡੀ ਲੋੜ ਸੀਗੀ। ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੇ ਲੋਕਾਂ ਨੇ ਉਹਦੇ ਲਈ ਦੁਆਵਾਂ ਕੀਤੀਆਂ, ਕਿਸੇ ਨੇ ਅਖੰਡ ਪਾਠ ਰਖਾਏ, ਕਿਸੇ ਨੇ ਮੰਦਿਰ ਜਾ ਕੇ ਪ੍ਰਾਰਥਨਾ ਕੀਤੀ, ਕਿਸੇ ਨੇ ਦੁਆਵਾਂ ਕੀਤੀਆਂ, ਪਰ ਅੱਜ ਮੌਤ ਜਿੱਤ ਗਈ ਹੈ। ਸੋ ਸਭ ਦੀਆਂ ਕੋਸ਼ਿਸ਼ਾਂ, ਸਭ ਦੀਆਂ ਦੁਆਵਾਂ ਹਾਰ ਗਈਆਂ। ਇਹ ਬੜੀ ਇਹੋ ਜਿਹੀ ਸਾਡੇ ਲਈ ਦੁੱਖ ਦੀ ਖਬਰ ਹੈ ਜਿਹੜੀ ਦਿੰਦੇ ਹੋਏ ਸਾਨੂੰ ਆਪਣੇ ਆਪ ਨੂੰ ਬੜਾ ਅਜੀਬ ਮਹਿਸੂਸ ਹੋ ਰਿਹਾ ਕਿ ਨਹੀਂ ਸੀ ਜਾਣਾ ਚਾਹੀਦਾ ਰਾਜਵੀਰ ਨੂੰ। ਰਾਜਵੀਰ ਦੀ ਬਹੁਤ ਸਾਡੇ ਇਸ ਕਲਾਕਾਰ ਪਰਿਵਾਰ ਨੂੰ, ਸਾਡੇ ਸੰਸਾਰ ਨੂੰ ਬਹੁਤ ਲੋੜ ਸੀ, ਕਿਉਂਕਿ ਉਹ ਇੱਕ ਐਸਾ ਨੌਜਵਾਨ ਸੀਗਾ ਜਿਹੜਾ ਬੜੀ ਸਮਝ ਰੱਖਦਾ ਸੀਗਾ। ਉਹਨੇ ਆਪਣੇ ਕੈਰੀਅਰ ਦੇ ਵਿੱਚ ਕਦੇ ਕੋਈ ਇਹੋ ਜਿਹਾ ਗੀਤ ਨਹੀਂ ਗਾਇਆ, ਕੈਰੀਅਰ 'ਚ ਕਦੇ ਕੋਈ ਕਿਸੇ ਕੰਟਰੋਵਰਸੀ 'ਚ ਨਹੀਂ ਆਇਆ, ਕੈਰੀਅਰ 'ਚ ਕਈ ਕਿਸੇ ਨਾਲ ਕੋਈ ਵਧੀਕੀ ਨਹੀਂ ਕੀਤੀ, ਕੋਈ ਵੱਧ ਘੱਟ ਗੱਲਬਾਤ ਨਹੀਂ ਕੀਤੀ ਹੈਗੀ। ਸੋ ਇਸੇ ਕਰਕੇ ਸੀਗੇ ਕਿ ਇੰਨੇ ਲੋਕ ਉਹਨੂੰ ਪਿਆਰ ਕਰਦੇ ਸੀ, ਹਰਮਨ ਪਿਆਰਾ ਸੀਗਾ ਉਹ ਲੋਕਾਂ ਦੇ ਵਿੱਚ। ਇਸੇ ਕਰਕੇ ਲੋਕ ਉਹਦੀਆਂ ਲਈ ਇੰਨੀਆਂ ਦੁਆਵਾਂ ਕਰਦੇ ਸੀਗੇ, ਅਰਦਾਸਾਂ ਕਰਦੇ ਸੀਗੇ। ਜਿਹੜੇ ਲੋਕ ਜ਼ਿੰਦਗੀ 'ਚ ਉਹਨੂੰ ਕਦੇ ਮਿਲੇ ਵੀ ਨਹੀਂ, ਉਹ ਲੋਕ ਵੀ ਇਹ ਚਾਹੁੰਦੇ ਸੀ ਕਿ ਰਾਜਵੀਰ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਵੇ, ਆਪਣੇ ਘਰੇ ਵਾਪਸ, ਆਪਣੇ ਬੱਚਿਆਂ ਕੋਲ ਵਾਪਸ ਆਵੇ। ਪਰ ਇਹ ਸਾਰੀਆਂ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਸੀਗੀਆਂ, ਸਾਰੀਆਂ ਅਰਦਾਸਾਂ ਸੀਗੀਆਂ, ਰੋਜ਼ ਤੁਸੀਂ ਸਾਰੇ ਮੀਡੀਆ ਵਾਲੇ ਜਾਣਦੇ ਹੋ, ਦੋ ਦੋ ਢਾਈ ਢਾਈ ਸੌ ਬੰਦਾ ਇਸ ਹਸਪਤਾਲ ਦੇ ਬਾਹਰ ਖੜ੍ਹਦਾ ਸੀਗਾ, ਉਹਨੂੰ ਮਿਲਣ ਲਈ ਆਉਂਦਾ ਸੀਗਾ। ਹਾਲਾਂਕਿ ਉਹਦਾ ਕੋਈ ਰਾਜਨੀਤਿਕ ਕੈਰੀਅਰ ਨਹੀਂ ਸੀਗਾ, ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧ ਨਹੀਂ ਸੀਗਾ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਲੋਕ ਵੀ ਉਹਦੇ ਲਈ ਖਬਰ ਲੈਣ ਲਈ ਆਏ, ਉਹਦਾ ਦੁੱਖ ਸੁੱਖ ਜਾਣਨ ਲਈ ਆਏ, ਉਹਦੇ ਲਈ ਅਰਦਾਸ ਕਰਨ ਲਈ ਪਹੁੰਚੇ। ਸਾਰੇ ਲੋਕਾਂ ਨੇ ਉਹਦੇ ਲਈ ਯਤਨ ਕੀਤੇ, ਪਰ ਸਾਰੇ ਯਤਨ ਅੱਜ ਛੋਟੇ ਪੈ ਗਏ ਤੇ ਅਖੀਰ ਨੂੰ ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚਲਾ ਗਿਆ।
ਠੀਕ ਹੈ ਜੀ,
ਬਹੁਤ ਮਿਹਰਬਾਨੀ।
ਇਸ ਤਰ੍ਹਾਂ ਅਕਸਮਾਤ ਨਿਧਨ ਹੋ ਗਿਆ ਜੀ, ਫਿਰ ਚਰਨਜੀਤ ਅਹੂਜਾ ਜੀ ਦਾ ਹੋ ਗਿਆ, ਹੁਣ ਇਹ ਸਾਡਾ ਯੰਗ ਬੱਚਾ, ਇੰਨਾ ਸੋਹਣਾ ਸੁਨੱਖਾ ਸਿੰਗਰ ਵੀ ਤੇ ਐਕਟਰ ਵੀ, ਬਹੁਤ ਘਾਟਾ ਪਿਆ ਹੈ। ਔਰ ਇਸ ਵੇਲੇ ਮੈਂ ਮੀਡੀਆ ਨੂੰ ਵੀ ਇਹ ਕਹਾਂਗਾ ਕਿ ਥੋੜ੍ਹੀ ਜਿਹੀ ਸੰਵੇਦਨਸ਼ੀਲਤਾ ਦਿਖਾਣ, ਬਜਾਏ ਇਹਦੇ ਕਿ ਇਸ ਤਰ੍ਹਾਂ ਸਾਨੂੰ ਛੇੜ ਕੇ ਸਾਡੇ ਹੰਝੂ ਦੇਖ ਕੇ ਤੁਸੀਂ ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਵਧਾਓ। ਇਹ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਇਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ, ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ, ਉਹਦਾ ਅਫਸੋਸ ਹੈ। ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ, ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ, ਉਹਨਾਂ ਦੀ ਮਦਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਮਤਲਬ ਜਿਹਨੂੰ ਅਸੀਂ ਕਦੇ ਵੀ ਘਾਟੇ ਨੂੰ ਪੂਰਾ ਨਹੀਂ ਕਰ ਸਕਦੇ। ਇਹ ਉਹੋ ਜਿਹਾ ਸਮਾਂ ਹੈ। ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀਗੇ, ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਸੀਗੇ, ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ, ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ। ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਹਾਂ ਕਿ ਮਹਾਰਾਜ ਤੁਸੀਂ ਇਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ।
ਠੀਕ ਹੈ ਜੀ। ਵਾਕਈ ਜਿਸ ਤਰ੍ਹਾਂ ਦੇ ਨਾਲ ਵੱਡਾ ਘਾਟਾ ਪਿਆ ਤਾਂ ਹਰ ਕੋਈ ਅੱਖ ਨਮ ਨਜ਼ਰ ਆ ਰਹੀ ਹੈਗੀ ਹੈ। ਜਿਵੇਂ ਕਿ ਬੀ ਐਨ ਸ਼ਰਮਾ ਖੁਦ ਜਿਹੜਾ ਕਿ ਪਰਿਵਾਰ ਨਾਲ ਮਿਲ ਕੇ ਆਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਔਖੀ ਘੜੀ ਦੇ ਵਿੱਚ ਪਰਿਵਾਰ ਨੂੰ ਹਮਦਰਦੀ ਦੀ ਲੋੜ ਹੈ, ਪਰਿਵਾਰ ਨੂੰ ਜਿਹੜਾ ਕਿ ਸਹਾਰਾ ਦਿੱਤੇ ਜਾਣ ਦੀ ਲੋੜ ਹੈਗੀ ਹੈ, ਜਿਨ੍ਹਾਂ ਦਾ ਇੱਕ ਨੌਜਵਾਨ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਹੈਗਾ। ਸੋ ਕਾਫੀ ਜ਼ਿਆਦਾ ਜਿਹੜਾ ਕੀ ਹੈ ਜਿਹੜਾ ਕਿ ਕਹਿ ਸਕਦੇ ਆ ਪਰਿਵਾਰ ਦੇ ਇਸ ਨੌਜਵਾਨ ਪੁੱਤ ਤੇ ਜਾਣ ਦੇ ਨਾਲ ਜਿੱਥੇ ਪਰਿਵਾਰ ਨੂੰ ਵੱਡਾ ਕਦੇ ਨਾ ਪੂਰਾ ਹੋਣ ਵਾਲਾ ਸਦਮਾ ਲੱਗਿਆ, ਘਾਟਾ ਪਿਆ ਹੈਗਾ, ਤਾਂ ਉਧਰ ਦੂਜੇ ਪਾਸੇ ਜਿਹੜਾ ਕਿ ਹੁਣ ਪਰਿਵਾਰ ਨੂੰ ਮਿਲਣ ਦੇ ਲਈ ਵੱਖ-ਵੱਖ ਜਿਹੜੇ ਕਿ ਨਾਮਵਰ ਗਾਇਕ ਹੈਗੇ ਨੇ, ਕਲਾਕਾਰ ਹੈਗੇ ਨੇ, ਉਹ ਵੀ ਇੱਥੇ ਪਹੁੰਚ ਰਹੇ ਨੇ।
ਹੋਈ ਹੈ ਜੀ ਇਹ। ਸੋ ਪਿਛਲੇ ਕਿੰਨੇ ਦਿਨਾਂ ਤੋਂ ਰਾਜਵੀਰ ਜੇਰੇ ਇਲਾਜ ਸੀ ਇਸ ਹਸਪਤਾਲ ਦੇ ਵਿੱਚ। ਆਪਾਂ ਸਾਰੇ ਆਸਵੰਦ ਸੀਗੇ ਕਿ ਸਾਰੇ ਲੋਕ ਅਰਦਾਸਾਂ ਕਰਦੇ ਸੀਗੇ, ਦੁਆਵਾਂ ਕਰਦੇ ਸੀ, ਪ੍ਰਾਰਥਨਾਵਾਂ ਕਰਦੇ ਸੀਗੇ। ਬੜਾ ਸੁਭਾਵਨਾ ਭਰਪੂਰ ਨੌਜਵਾਨ ਸੀ ਸਾਡਾ ਉਹ, ਜਿਹਤੋਂ ਬਹੁਤ ਵੱਡੀਆਂ ਉਮੀਦਾਂ ਸੀਗੀਆਂ। ਛੋਟੀ ਉਮਰ ਦੇ ਵਿੱਚ ਉਹਦਾ ਚਲੇ ਜਾਣਾ ਸਾਡੇ ਜਿਹੜਾ ਕਲਾਕਾਰ ਪਰਿਵਾਰ ਹੈ, ਇਹਦੇ ਲਈ ਬੜੇ ਦੁੱਖ ਦੀ ਖਬਰ ਹੈ, ਦੁੱਖ ਦੀ ਘੜੀ ਹੈ ਇਹ ਇਸ ਟਾਈਮ, ਕਿਉਂਕਿ ਅਸੀਂ ਹਜੇ ਪਿਛਲੇ ਦੁੱਖਾਂ ਚੋਂ ਨਹੀਂ ਸੀ ਉੱਭਰੇ। ਇਹ ਸਾਲ ਸਾਡੇ ਲਈ ਬਹੁਤ ਮੰਦਭਾਗਾ ਹੋਇਆ ਕਿ ਇਸ ਸਾਲ ਵਿੱਚ ਸਾਡੀਆਂ ਵੱਡੀਆਂ ਸ਼ਖਸੀਅਤਾਂ ਸਾਡੇ ਕੋਲ ਇੱਕ ਇੱਕ ਕਰਕੇ ਹੱਥਾਂ ਚੋਂ ਕਿਰਦੀਆਂ ਜਾਂਦੀਆਂ ਨੇ। ਪਰ ਰਾਜਵੀਰ ਬਾਰੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਫੈਮਿਲੀ ਨੂੰ ਵੀ ਉਹਦੀ ਲੋੜ ਸੀ ਜਿੱਥੇ, ਤੇ ਉੱਥੇ ਸਮਝਦੇ ਹਾਂ ਕਿ ਸਾਡੀ ਇੰਡਸਟਰੀ ਨੂੰ ਬਹੁਤ ਵੱਡੀ ਲੋੜ ਸੀਗੀ। ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੇ ਲੋਕਾਂ ਨੇ ਉਹਦੇ ਲਈ ਦੁਆਵਾਂ ਕੀਤੀਆਂ, ਕਿਸੇ ਨੇ ਅਖੰਡ ਪਾਠ ਰਖਾਏ, ਕਿਸੇ ਨੇ ਮੰਦਿਰ ਜਾ ਕੇ ਪ੍ਰਾਰਥਨਾ ਕੀਤੀ, ਕਿਸੇ ਨੇ ਦੁਆਵਾਂ ਕੀਤੀਆਂ, ਪਰ ਅੱਜ ਮੌਤ ਜਿੱਤ ਗਈ ਹੈ। ਸੋ ਸਭ ਦੀਆਂ ਕੋਸ਼ਿਸ਼ਾਂ, ਸਭ ਦੀਆਂ ਦੁਆਵਾਂ ਹਾਰ ਗਈਆਂ। ਇਹ ਬੜੀ ਇਹੋ ਜਿਹੀ ਸਾਡੇ ਲਈ ਦੁੱਖ ਦੀ ਖਬਰ ਹੈ ਜਿਹੜੀ ਦਿੰਦੇ ਹੋਏ ਸਾਨੂੰ ਆਪਣੇ ਆਪ ਨੂੰ ਬੜਾ ਅਜੀਬ ਮਹਿਸੂਸ ਹੋ ਰਿਹਾ ਕਿ ਨਹੀਂ ਸੀ ਜਾਣਾ ਚਾਹੀਦਾ ਰਾਜਵੀਰ ਨੂੰ। ਰਾਜਵੀਰ ਦੀ ਬਹੁਤ ਸਾਡੇ ਇਸ ਕਲਾਕਾਰ ਪਰਿਵਾਰ ਨੂੰ, ਸਾਡੇ ਸੰਸਾਰ ਨੂੰ ਬਹੁਤ ਲੋੜ ਸੀ, ਕਿਉਂਕਿ ਉਹ ਇੱਕ ਐਸਾ ਨੌਜਵਾਨ ਸੀਗਾ ਜਿਹੜਾ ਬੜੀ ਸਮਝ ਰੱਖਦਾ ਸੀਗਾ। ਉਹਨੇ ਆਪਣੇ ਕੈਰੀਅਰ ਦੇ ਵਿੱਚ ਕਦੇ ਕੋਈ ਇਹੋ ਜਿਹਾ ਗੀਤ ਨਹੀਂ ਗਾਇਆ, ਕੈਰੀਅਰ 'ਚ ਕਦੇ ਕੋਈ ਕਿਸੇ ਕੰਟਰੋਵਰਸੀ 'ਚ ਨਹੀਂ ਆਇਆ, ਕੈਰੀਅਰ 'ਚ ਕਈ ਕਿਸੇ ਨਾਲ ਕੋਈ ਵਧੀਕੀ ਨਹੀਂ ਕੀਤੀ, ਕੋਈ ਵੱਧ ਘੱਟ ਗੱਲਬਾਤ ਨਹੀਂ ਕੀਤੀ ਹੈਗੀ। ਸੋ ਇਸੇ ਕਰਕੇ ਸੀਗੇ ਕਿ ਇੰਨੇ ਲੋਕ ਉਹਨੂੰ ਪਿਆਰ ਕਰਦੇ ਸੀ, ਹਰਮਨ ਪਿਆਰਾ ਸੀਗਾ ਉਹ ਲੋਕਾਂ ਦੇ ਵਿੱਚ। ਇਸੇ ਕਰਕੇ ਲੋਕ ਉਹਦੀਆਂ ਲਈ ਇੰਨੀਆਂ ਦੁਆਵਾਂ ਕਰਦੇ ਸੀਗੇ, ਅਰਦਾਸਾਂ ਕਰਦੇ ਸੀਗੇ। ਜਿਹੜੇ ਲੋਕ ਜ਼ਿੰਦਗੀ 'ਚ ਉਹਨੂੰ ਕਦੇ ਮਿਲੇ ਵੀ ਨਹੀਂ, ਉਹ ਲੋਕ ਵੀ ਇਹ ਚਾਹੁੰਦੇ ਸੀ ਕਿ ਰਾਜਵੀਰ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਵੇ, ਆਪਣੇ ਘਰੇ ਵਾਪਸ, ਆਪਣੇ ਬੱਚਿਆਂ ਕੋਲ ਵਾਪਸ ਆਵੇ। ਪਰ ਇਹ ਸਾਰੀਆਂ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਸੀਗੀਆਂ, ਸਾਰੀਆਂ ਅਰਦਾਸਾਂ ਸੀਗੀਆਂ, ਰੋਜ਼ ਤੁਸੀਂ ਸਾਰੇ ਮੀਡੀਆ ਵਾਲੇ ਜਾਣਦੇ ਹੋ, ਦੋ ਦੋ ਢਾਈ ਢਾਈ ਸੌ ਬੰਦਾ ਇਸ ਹਸਪਤਾਲ ਦੇ ਬਾਹਰ ਖੜ੍ਹਦਾ ਸੀਗਾ, ਉਹਨੂੰ ਮਿਲਣ ਲਈ ਆਉਂਦਾ ਸੀਗਾ। ਹਾਲਾਂਕਿ ਉਹਦਾ ਕੋਈ ਰਾਜਨੀਤਿਕ ਕੈਰੀਅਰ ਨਹੀਂ ਸੀਗਾ, ਕਿਸੇ ਰਾਜਨੀਤਿਕ ਪਾਰਟੀ ਨਾਲ ਸੰਬੰਧ ਨਹੀਂ ਸੀਗਾ। ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਲੋਕ ਵੀ ਉਹਦੇ ਲਈ ਖਬਰ ਲੈਣ ਲਈ ਆਏ, ਉਹਦਾ ਦੁੱਖ ਸੁੱਖ ਜਾਣਨ ਲਈ ਆਏ, ਉਹਦੇ ਲਈ ਅਰਦਾਸ ਕਰਨ ਲਈ ਪਹੁੰਚੇ। ਸਾਰੇ ਲੋਕਾਂ ਨੇ ਉਹਦੇ ਲਈ ਯਤਨ ਕੀਤੇ, ਪਰ ਸਾਰੇ ਯਤਨ ਅੱਜ ਛੋਟੇ ਪੈ ਗਏ ਤੇ ਅਖੀਰ ਨੂੰ ਉਹ ਸਾਨੂੰ ਸਾਰਿਆਂ ਨੂੰ ਛੱਡ ਕੇ ਚਲਾ ਗਿਆ।
ਠੀਕ ਹੈ ਜੀ,
ਬਹੁਤ ਮਿਹਰਬਾਨੀ।
ਇਸ ਤਰ੍ਹਾਂ ਅਕਸਮਾਤ ਨਿਧਨ ਹੋ ਗਿਆ ਜੀ, ਫਿਰ ਚਰਨਜੀਤ ਅਹੂਜਾ ਜੀ ਦਾ ਹੋ ਗਿਆ, ਹੁਣ ਇਹ ਸਾਡਾ ਯੰਗ ਬੱਚਾ, ਇੰਨਾ ਸੋਹਣਾ ਸੁਨੱਖਾ ਸਿੰਗਰ ਵੀ ਤੇ ਐਕਟਰ ਵੀ, ਬਹੁਤ ਘਾਟਾ ਪਿਆ ਹੈ। ਔਰ ਇਸ ਵੇਲੇ ਮੈਂ ਮੀਡੀਆ ਨੂੰ ਵੀ ਇਹ ਕਹਾਂਗਾ ਕਿ ਥੋੜ੍ਹੀ ਜਿਹੀ ਸੰਵੇਦਨਸ਼ੀਲਤਾ ਦਿਖਾਣ, ਬਜਾਏ ਇਹਦੇ ਕਿ ਇਸ ਤਰ੍ਹਾਂ ਸਾਨੂੰ ਛੇੜ ਕੇ ਸਾਡੇ ਹੰਝੂ ਦੇਖ ਕੇ ਤੁਸੀਂ ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਵਧਾਓ। ਇਹ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਇਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ, ਉਹਦਾ ਅਫਸੋਸ ਹੈ। ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ, ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ, ਉਹਨਾਂ ਦੀ ਮਦਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਮਤਲਬ ਜਿਹਨੂੰ ਅਸੀਂ ਕਦੇ ਵੀ ਘਾਟੇ ਨੂੰ ਪੂਰਾ ਨਹੀਂ ਕਰ ਸਕਦੇ। ਇਹ ਉਹੋ ਜਿਹਾ ਸਮਾਂ ਹੈ। ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀਗੇ, ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਸੀਗੇ, ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ, ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ। ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਹਾਂ ਕਿ ਮਹਾਰਾਜ ਤੁਸੀਂ ਇਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ।
ਠੀਕ ਹੈ ਜੀ। ਬਾਕੀ ਜਿਸ ਤਰ੍ਹਾਂ ਦੇ ਨਾਲ ਵੱਡਾ ਘਾਟਾ ਪਿਆ ਤਾਂ ਹਰ ਕੋਈ ਅੱਖ ਨਮ ਨਜ਼ਰ ਆ ਰਹੀ ਹੈਗੀ ਹੈ, ਜਿਵੇਂ ਕਿ ਬੀਐਨ ਸ਼ਰਮਾ ਖੁਦ ਜਿਹੜਾ ਕਿ ਪਰਿਵਾਰ ਨਾਲ ਮਿਲ ਕੇ ਆਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਔਖੀ ਘੜੀ ਦੇ ਵਿੱਚ ਪਰਿਵਾਰ ਨੂੰ ਹਮਦਰਦੀ ਦੀ ਲੋੜ ਹੈ, ਪਰਿਵਾਰ ਨੂੰ ਜਿਹੜਾ ਕਿ ਸਹਾਰਾ ਦਿੱਤੇ ਜਾਣ ਦੀ ਲੋੜ ਹੈਗੀ ਹੈ, ਜਿਨ੍ਹਾਂ ਦਾ ਇੱਕ ਨੌਜਵਾਨ ਪੁੱਤ ਇਸ ਦੁਨੀਆ ਤੋਂ ਚਲਾ ਗਿਆ ਹੈਗਾ। ਸੋ ਕਾਫੀ ਜ਼ਿਆਦਾ ਜਿਹੜਾ ਕੀ ਹੈ ਜਿਹੜਾ ਕਿ ਕਹਿ ਸਕਦੇ ਆ ਪਰਿਵਾਰ ਦੇ ਇਸ ਨੌਜਵਾਨ ਪੁੱਤ ਤੇ ਜਾਣ ਦੇ ਨਾਲ ਜਿੱਥੇ ਪਰਿਵਾਰ ਨੂੰ ਵੱਡਾ ਕਦੇ ਨਾ ਪੂਰਾ ਹੋਣ ਵਾਲਾ ਸਦਮਾ ਲੱਗਿਆ, ਘਾਟਾ ਪਿਆ ਹੈਗਾ, ਤਾਂ ਉਧਰ ਦੂਜੇ ਪਾਸੇ ਜਿਹੜਾ ਕਿ ਹੁਣ ਪਰਿਵਾਰ ਨੂੰ ਮਿਲਣ ਦੇ ਲਈ ਵੱਖ-ਵੱਖ ਜਿਹੜੇ ਕਿ ਨਾਮਵਰ ਗਾਇਕ ਹੈਗੇ ਨੇ, ਕਲਾਕਾਰ ਹੈਗੇ ਨੇ, ਉਹ ਵੀ ਇੱਥੇ ਪਹੁੰਚ ਰਹੇ ਨੇ।
ਹੋਈ ਹੈ ਜੀ ਇਹ। ਸੋ ਪਿਛਲੇ ਕਿੰਨੇ ਦਿਨਾਂ ਤੋਂ ਰਾਜਵੀਰ ਜੇਰੇ ਇਲਾਜ ਸੀ ਇਸ ਹਸਪਤਾਲ ਦੇ ਵਿੱਚ। ਆਪਾਂ ਸਾਰੇ ਆਸਵੰਦ ਸੀਗੇ ਕਿ ਸਾਰੇ ਲੋਕ ਅਰਦਾਸਾਂ ਕਰਦੇ ਸੀਗੇ, ਦੁਆਵਾਂ ਕਰਦੇ ਸੀ, ਪ੍ਰਾਰਥਨਾਵਾਂ ਕਰਦੇ ਸੀਗੇ। ਬੜਾ ਸੁਭਾਵਨਾ ਭਰਪੂਰ ਨੌਜਵਾਨ ਸੀ ਸਾਡਾ ਉਹ, ਜਿਹਤੋਂ ਬਹੁਤ ਵੱਡੀਆਂ ਉਮੀਦਾਂ ਸੀਗੀਆਂ। ਛੋਟੀ ਉਮਰ ਦੇ ਵਿੱਚ ਉਹਦਾ ਚਲੇ ਜਾਣਾ ਸਾਡੇ ਜਿਹੜਾ ਕਲਾਕਾਰ ਪਰਿਵਾਰ ਹੈ ਇਹਦੇ ਲਈ ਬੜੇ ਦੁੱਖ ਦੀ ਖਬਰ ਹੈ, ਦੁੱਖ ਦੀ ਘੜੀ ਹੈ ਇਹ ਇਸ ਟਾਈਮ, ਕਿਉਂਕਿ ਅਸੀਂ ਹਜੇ ਪਿਛਲੇ ਦੁੱਖਾਂ ਚੋਂ ਨਹੀਂ ਸੀ ਉੱਭਰੇ। ਇਹ ਸਾਲ ਸਾਡੇ ਲਈ ਬਹੁਤ ਮੰਦਭਾਗਾ ਹੋਇਆ ਕਿ ਇਸ ਸਾਲ ਵਿੱਚ ਸਾਡੀਆਂ ਵੱਡੀਆਂ ਸ਼ਖਸੀਅਤਾਂ ਸਾਡੇ ਕੋਲ ਇੱਕ ਇੱਕ ਕਰਕੇ ਹੱਥਾਂ ਚੋਂ ਕਿਰਦੀਆਂ ਜਾਂਦੀਆਂ ਨੇ। ਪਰ ਰਾਜਵੀਰ ਬਾਰੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਫੈਮਿਲੀ ਨੂੰ ਵੀ ਉਹਦੀ ਲੋੜ ਸੀ ਜਿੱਥੇ, ਤੇ ਉੱਥੇ ਸਮਝਦੇ ਹਾਂ ਕਿ ਸਾਡੀ ਇੰਡਸਟਰੀ ਨੂੰ ਬਹੁਤ ਵੱਡੀ ਲੋੜ ਸੀਗੀ। ਦੇਸ਼ਾਂ ਵਿਦੇਸ਼ਾਂ ਤੋਂ ਬਹੁਤ ਸਾਰੇ ਲੋਕਾਂ ਨੇ ਉਹਦੇ ਲਈ ਦੁਆਵਾਂ ਕੀਤੀਆਂ, ਕਿਸੇ ਨੇ ਅਖੰਡ ਪਾਠ ਰਖਾਏ, ਕਿਸੇ ਨੇ ਮੰਦਿਰ ਜਾ ਕੇ ਪ੍ਰਾਰਥਨਾ ਕੀਤੀ, ਕਿਸੇ ਨੇ ਦੁਆਵਾਂ ਕੀਤੀਆਂ, ਪਰ ਅੱਜ ਮੌਤ ਜਿੱਤ ਗਈ ਹੈ। ਸੋ ਸਭ ਦੀਆਂ ਕੋਸ਼ਿਸ਼ਾਂ, ਸਭ ਦੀਆਂ ਦੁਆਵਾਂ ਹਾਰ ਗਈਆਂ। ਇਹ।